It's your Bolly Holly Baba.
Abbas ਦੇ ਨੰਬਰ ਰੇਂਜ ਦੀਆਂ ਕਾਰਾਂ, ਜਦੋਂ ਜੱਟ ਨਿਕਲੇ ਤੱਕਦੀਆਂ ਨਾੜਾਂ, ਤੇਰੇ ਟੋਣ ਗੜਾ ਇੱਕ ਹੀ ਬਥੇਰਾ, ਵੈਰੀਆਂ ਨੇ ਸਹਿਣੀਆਂ ਨੇ ਹੱਡਾਂ ਉੱਤੇ ਮਾੜਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਕੁਝ ਦਿਨ ਪਹਿਲਾਂ ਆਪਾਂ ਛੋਟੇ ਸਿੰਘੇ ਜਾਨੀ ਗੁਰਸਿਮਰਨ ਸਿੰਘ ਦੀ ਇੱਕ ਵੀਡੀਓ ਆਪਣੇ YouTube channel ਤੇ ਅਪਲੋਡ ਕੀਤੀ ਸੀ। ਇਸ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਕੁਝ ਸਰੋਤਿਆਂ ਦੇ ਕਮੈਂਟ ਆਏ ਜੋ ਕਿ ਇਸ ਬੱਚੇ ਬਾਰੇ ਪੂਰੇ ਵਿਸਤਾਰ ਵਿੱਚ ਜਾਣਨਾ ਚਾਹੁੰਦੇ ਸੀ ਕਿ ਇਹ ਕਿੱਥੋਂ ਦਾ ਰਹਿਣ ਵਾਲਾ, ਇਸ ਦੇ ਮਾਤਾ-ਪਿਤਾ ਦਾ ਕੀ ਨਾਮ ਆ ਤੇ ਇਹ ਕਿਸ ਕਲਾਸ ਵਿੱਚ ਪੜ੍ਹ ਰਿਹਾ। ਸੋ ਆਪਾਂ ਇਸ ਵੀਡੀਓ ਵਿੱਚ ਪੂਰੇ ਵਿਸਤਾਰ ਵਿੱਚ ਛੋਟੇ ਸਿੰਘੇ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਜਿੰਨੇ ਵੀ ਛੋਟੇ ਸਿੰਘੇ ਦੇ ਫੈਨ ਆ, ਮੈਂ ਉਹਨਾਂ ਨੂੰ ਇੱਕ ਗੁੱਡ ਨਿਊਜ਼ ਵੀ ਦੇਵਾਂਗਾ। ਸੋ ਦੋਸਤੋ, ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਹੁਣ ਤੁਹਾਡੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਛੋਟੇ ਸਿੰਘੇ ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ। ਗੁਰਸਿਮਰਨ ਸਿੰਘ ਉਰਫ ਛੋਟੇ ਸਿੰਘੇ ਦਾ ਜਨਮ 27 ਜੁਲਾਈ 2007 ਨੂੰ ਮਾਤਾ ਬਲਜੀਤ ਕੌਰ ਦੀ ਕੁੱਖੋਂ ਤੇ ਪਿਤਾ ਸਰਦਾਰ ਗੁਰਮੇਜ ਸਿੰਘ ਦੇ ਘਰ ਪਿੰਡ ਧੀਰਾ, ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ। Chotta Singga ਅੱਜਕੱਲ 6th class ਵਿੱਚ ਪੜ੍ਹ ਰਿਹਾ। ਉਸਨੇ UKG ਤੋਂ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ, ਪਰ ਕੁਝ ਸਮਾਂ ਪਹਿਲਾਂ ਗੁਰਸਿਮਰਨ ਸਿੰਘ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ। Song ਸੀ ਲਿਟਲ ਬੁਆਏ, ਜਿਸ ਨੂੰ ਸਿੰਘੇ ਦੁਆਰਾ ਗਾਇਆ ਗਿਆ ਸੀ, ਪਰ ਇਸ ਬੱਚੇ ਨੇ ਇਸ Song ਨੂੰ ਇੰਨਾ ਵਧੀਆ ਗਾਇਆ ਕਿ ਇਸ ਗੀਤ ਦੇ ਵਾਇਰਲ ਹੋਣ ਤੋਂ ਬਾਅਦ ਜ਼ਿਆਦਾਤਰ ਲੋਕ ਗੁਰਸਿਮਰਨ ਸਿੰਘ ਨੂੰ ਛੋਟੇ ਸਿੰਘੇ ਦੇ ਨਾਮ ਨਾਲ ਹੀ ਬੁਲਾਉਣ ਲੱਗ ਪਏ।
ਵੈਸਟਰਨ ਪੈਂਡੂ, ਵੈਸਟਰਨ ਪੈਂਡੂ ਸਿੰਘਾ ਬੋਲਦਾ ਵੀਰੇ, ਉਹ ਲਿਟਲ ਬਵਾਏ ਵਾਂਗੂ ਨਾਮ ਚੱਲਦਾ। ਰਸ਼ੀਆ ਜਾਪਾਨ ਸਾਥੋਂ ਡਰੇ ਹੋਏ ਆ, ਬਹੁਤਾ ਮੇਰਾ ਕਰੂ ਪੂਰਾ ਮਾਰਦਾ ਦੇ ਦੇ, ਐਦਾਂ ਦੇ ਮੈਂ ਗਮ ਕੁਝ ਕੜੇ ਹੋਏ ਆ। BBC ਦੇ ਉੱਤੇ ਯਾਰ ਹੁਣ ਚਰਚਾ, ਅੱਜ ਤੱਕ ਵਾਲੇ ਹੈਡਲਾਈਨ ਮੰਗਦੇ, ਘਰਦੇ ਆ ਮੰਗਦੇ ਆ ਟਾਈਮ ਮੇਰੇ ਤੋਂ, ਆਟੋਗ੍ਰਾਫ ਮੇਰੇ ਫੈਨ ਮੰਗਦੇ। ਟੋਲ ਪਲਾਜ਼ਾ ਦੇ ਸੀ ਸਿਰ ਪਾੜਿਆ, ਉਦੋਂ ਤੋਂ ਵੀ ਪੈਂਦੀ ਆਈ ਤੱਕ ਬੱਲੀਏ।
ਵੈਸੇ ਜੇ ਆਪਾਂ ਗੁਰਸਿਮਰਨ ਸਿੰਘ ਦੇ ਨਿਕਨੇਮ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਇਸ ਨੂੰ ਸਿੰਮੇ ਦੇ ਨਾਮ ਨਾਲ ਵੀ ਜਾਣਦੇ ਆ। ਜਿਵੇਂ ਦੋਸਤੋ, ਆਪਾਂ ਜਾਣਦੇ ਆ ਕਿ ਛੋਟੇ ਸਿੰਘੇ ਦੀ ਉਮਰ ਚਾਹੇ ਬਹੁਤ ਛੋਟੀ ਆ, ਪਰ ਜੇ ਆਪਾਂ ਇਸ ਦੀ ਗਾਇਕੀ ਦੀ ਗੱਲ ਕਰੀਏ ਤਾਂ ਇਹ ਬਹੁਤ ਹੀ ਵਧੀਆ ਗਾਉਂਦਾ, ਇਸ ਦੀ ਬਹੁਤ ਹੀ ਸੁਰੀਲੀ ਆਵਾਜ਼ ਆ। ਦੋਸਤੋ, ਆਪਾਂ ਛੋਟੇ ਸਿੰਘੇ ਬਾਰੇ ਹੋਰ ਵੀ ਵਿਸਤਾਰ ਵਿੱਚ ਅੱਗੇ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਛੋਟੇ ਸਿੰਘੇ ਦੇ ਕੁਝ ਆਪਾਂ ਗੀਤ ਸੁਣ ਲੈਂਦੇ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਏ ਆ, ਤੇ ਆਓ ਆਪਾਂ ਗੀਤ ਸੁਣੀਏ।
ਪੁੰਨੂ ਸੌਂ ਗਏ, ਕੋਈ ਸਿਰ ਤੇ ਰੱਖ ਰੁਮਾਲ ਨੀ, ਸੱਸੀ ਪਾਸਾ ਪਰਤਿਆ, ਹਾਏ ਪੁੰਨੂ ਐਨੀ ਨਾਲ ਨੀ, ਹਾਏ ਵੇ ਪੁੰਨੂ ਜ਼ਾਲਮਾ ਦਿਲਾਂ ਦਿਆ ਮਿਹਰਮਾ ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਖੜ ਜਾ ਕਾਕਾ, ਤੱਕ ਪਾ ਦੂੰ ਥੋੜੇ ਟਾਈਮ ਚ। ਹੋਏ ਜਿੱਦਾਂ ਇਹ ਕੱਢ ਦੇ ਭੁਲੇਖਾ ਦਿਲ ਚੋਂ, ਸਿਮਾ ਸਿਮਾ ਹੋ ਗਈ ਚਾਰੇ ਪਾਸੇ ਬਲਿਆ। ਉਹ ਇਹ ਜਿਹਦਾ ਇਹ ਕੱਢ ਦੇ ਭੁਲੇਖਾ ਦਿਲ ਚੋਂ, ਸਿਮਾ ਸਿਮਾ ਹੋ ਗਈ ਚਾਰੇ ਪਾਸੇ ਬਲਿਆ। ਉਹ ਮਾਲਕ ਨੇ ਕਰਤੀ ਸਪੋਰਟ ਦਿਲ ਚੋਂ, ਉਹ ਮਾਲਕ ਨੇ ਕਰਤੀ ਸਪੋਰਟ ਦਿਲ ਚੋਂ,
ਉਹ ਸਿੰਘਾ ਵੀ ਤਾਂ ਆ ਕੇ ਲੈਣ ਵਿੱਚ ਖੜਿਆ।
ਤੇ ਲੈਣ ਵਿੱਚ ਹੀ ਖੜਿਆ। ਹੋ ਬੋਲਦਾ ਏ ਮੁੰਡਾ ਜਦੋਂ ਤੱਤਾ ਬੋਲਦਾ, ਤਾਂ ਵੀ ਵੀ ਜ਼ਬਾਨੀ ਉੱਤੇ ਫਿਰੇ ਚੜਿਆ। ਬੋਲਦਾ ਏ ਮੁੰਡਾ ਜਦੋਂ ਤੱਤਾ ਬੋਲਦਾ, ਤਾਂ ਵੀ ਵੀ ਜ਼ਬਾਨੀ ਉੱਤੇ ਫਿਰੇ ਚੜਿਆ। ਉਹ ਜਿੱਦਣ ਤੇ ਜੰਮੇ ਯਾਰ ਯਾਰੀ ਕੈਮ ਕੜੀਐ, ਉਹ ਤੇਰੇ ਸ਼ਹਿਰ ਵਿੱਚ ਜੱਟ ਨੇ ਸਰਦਾਰੀ ਕੈਮ ਕੜੀਐ। ਉਹ ਤੇਰੇ ਸ਼ਹਿਰ ਵਿੱਚ ਜੱਟ ਨੇ ਆ ਸਰਦਾਰੀ ਕੈਮ ਕੜੀਐ। ਉਹ ਅਸੀਂ ਕੁੜਤੇ ਵੀ ਪਾਈਏ ਤਾਂ ਵੀ ਚਰਚੇ, ਉਹ ਤੁਸੀਂ ਪਾਉਂਦੀਆਂ ਬ੍ਰੈਂਡ ਨੀਰੇ ਖਰਚੇ। ਉਹ ਅਸੀਂ ਕੁੜਤੇ ਵੀ ਪਾਈਏ ਤਾਂ ਵੀ ਚਰਚੇ, ਉਹ ਤੁਸੀਂ ਪਾਉਂਦੀਆਂ ਬ੍ਰੈਂਡ ਨੀਰੇ ਖਰਚੇ। ਉਹ ਭਲਾ ਸਾਰਾ ਕੁਝ ਭਾਵੇਂ ਤਾਂ ਨੀ ਕਰੀਦੇ ਨੀ ਸ਼ੋਸ਼ੇ, ਸਾਰਾ ਕੁਝ ਭਾਵੇਂ ਤਾਂ ਨੀ ਕਰੀਦੇ ਨੀ ਸ਼ੋਸ਼ੇ।
ਉਦਾਂ ਹੀ ਅਥਰੇ ਸੁਬਾ ਦੀ ਗੱਲ ਅੱਡਣੀ।
ਉਹ ਤੇਰੀਆਂ ਸਹੇਲੀਆਂ ਤੇ ਕੱਢਦੀਆਂ ਟੋੜੀਆਂ, ਮਿੱਤਰਾਂ ਦੇ ਕੱਢ ਦੇਣੇ ਅੱਗ ਨੀ। ਤੇਰੀਆਂ ਸਹੇਲੀਆਂ ਤਾਂ ਕੱਢਦੀਆਂ ਟੋੜੀਆਂ, ਮਿੱਤਰਾਂ ਦੇ ਕੱਢ ਦੇਣੇ ਅੱਗ ਨੀ।
ਦੋਸਤੋ, ਜਿਵੇਂ ਤੁਸੀਂ ਛੋਟੇ ਸਿੰਗੇ ਦੀ ਆਵਾਜ਼ ਵਿੱਚ ਗੀਤ ਸੁਣੇ, ਮੈਨੂੰ ਉਮੀਦ ਹੈ ਤੁਹਾਨੂੰ ਗੀਤ ਵਧੀਆ ਲੱਗੇ ਹੋਣੇ ਆ। ਤੇ ਆਓ ਦੋਸਤੋ, ਆਪਾਂ ਇੱਕ ਵਾਰ ਫਿਰ ਛੋਟੇ ਸਿੰਗੇ ਬਾਰੇ ਗੱਲਬਾਤ ਕਰਦੇ ਹਾਂ। ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਛੋਟੇ ਸਿੰਗੇ ਦੀ ਸਪੋਰਟ ਸਭ ਤੋਂ ਵੱਧ ਕਿਸ ਨੇ ਕੀਤੀ। ਤਾਂ ਦੋਸਤੋ, ਇਸ ਬੱਚੇ ਦੀ ਸਪੋਰਟ ਖਾਸ ਤੌਰ ਤੇ ਬਾਈ ਹਰਪ੍ਰੀਤ ਚਹਿਲ, ਜੋ ਕਿ ਨਿਊਜ਼ੀਲੈਂਡ ਵਿਖੇ ਰਹਿ ਰਹੇ ਆ, ਉਹਨਾਂ ਨੇ ਕੀਤੀ। ਨਾਲ ਸੰਦੀਪ ਸਿੰਘ, ਮਨਜਿੰਦਰ ਮਾਨ ਤੇ ਉਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਨੇ ਛੋਟੇ ਸਿੰਗੇ ਦੀ ਬਹੁਤ ਜ਼ਿਆਦਾ ਸਪੋਰਟ ਕੀਤੀ, ਤਾਂ ਹੀ ਉਹ ਅੱਜ ਇਸ ਲੈਵਲ ਤੱਕ ਪਹੁੰਚ ਸਕਿਆ। ਤੇ ਦੋਸਤੋ, ਇੱਥੇ ਮੈਂ ਛੋਟੇ ਸਿੰਗੇ ਦੇ ਸਾਰੇ ਫੈਨਸ ਨੂੰ ਇੱਕ ਗੁੱਡ ਨਿਊਜ਼ ਵੀ ਦੇਣੀ ਚਾਹੂੰਗਾ, ਕਿਉਂਕਿ ਛੋਟੇ ਸਿੰਗੇ ਦੀ ਇੱਕ ਫਿਲਮ ਵੀ ਆ ਰਹੀ ਹੈ ਜਿਸ ਦਾ ਸ਼ੂਟ ਨੈਕਸਟ ਮੰਥ ਤੋਂ ਸਟਾਰਟ ਹੋ ਜਾਣਾ। ਉਸ ਦੀ ਫਿਲਮ ਆ ਰਹੀ ਹੈ ਸਿੰਗਰ ਹਰਸਿਮਰਨ ਨਾਲ। ਫਿਲਮ ਦਾ ਨਾਮ ਆ ਤੂੰ ਜੁਦਾ ਪਰ ਮਿਲਾਂਗੇ ਜਰੂਰ। ਇਸ ਫਿਲਮ ਵਿੱਚ chotta singga ਤੁਹਾਨੂੰ ਖਾਸ ਤੌਰ ਤੇ ਨਜ਼ਰ ਆਊਗਾ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਨਿਊਜ਼ ਬਾਰੇ ਜਾਣ ਕੇ ਖੁਸ਼ੀ ਮਿਲੀ ਹੋਊਗੀ ਤੇ ਅਸੀਂ ਵੀ ਆਪਣੇ ਚੈਨਲ ਸਾਡੀ ਪੂਰੀ ਟੀਮ ਵੱਲੋਂ ਛੋਟੇ ਸਿੰਗੇ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ chotta singga ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤੇ ਤੁਸੀਂ ਛੋਟੇ ਸਿੰਗੇ ਦੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਦੋਸਤੋ ਛੋਟੇ ਸਿੰਗੇ ਨੂੰ ਉਸ ਦੀ ਆਉਣ ਵਾਲੀ ਫਿਲਮ ਲਈ ਸਾਰੇ ਬੈਸਟ ਵਿਸ਼ੇਸ ਜ਼ਰੂਰ ਦਿਓ ਤੇ ਨਾਲ ਦੀ ਨਾਲ ਕਮੈਂਟਾਂ ਵਿੱਚ ਲਿਖੋ ਕੰਗ੍ਰੈਟਸ chotta singga। ਤੇ ਦੋਸਤੋ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ ਛੋਟੇ ਸਿੰਗੇ ਬਾਰੇ ਜਾਣ ਸਕਣ। ਤੇ ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।